ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਸੂਈਆਂ ਹੋਈਆਂ ਤੇ ਬਾਕੀ ਗੱਭਣਾਂ, ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਵਿੰਦਰ ਸਿੰਘ ਜੀ, ਪਿੰਡ deepgarh, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਸੱਤ ਸੌ ਪੱਚੀ ਅਠਤਾਲੀ ਸੱਤ ਸੌ ਸਤਾਈ।
ਅੱਜ ਲਗਭਗ ਮੈਂ ਕਹਿੰਦਾ ਸੱਤ ਅੱਠ ਵੈੜਾਂ ਸੇਲ ਆਪਣੇ ਕੋਲ ਹਨਾ?
ਹਾਂਜੀ ਹਾਂਜੀ, ਸੱਤ ਬਹਿੜਾਂ ਜੀ, ਤਿੰਨ ਸੂਈਆਂ, ਚਾਰ ਗੱਭਣਾਂ।
ਠੀਕ ਹੈ, ਅਠਾਨਵੇਂ ਸੱਤ ਸੌ ਪੱਚੀ ਅੜਤਾਲੀ ਸੱਤ ਸਤਾਈ।
ਹਾਂਜੀ।
ਪਹਿਲਾ ਨੰਬਰ ਜਿਹੜੀ ਬੈੜ ਦੇਖਦੇ ਆਪਾਂ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜਾ ਸੂਆ, ਕਿੰਨਵਾਂ ਦਿਨ ਆ ਸੂਈ ਨੂੰ?
ਅੱਜ ਤੀਜਾ ਦਿਨ ਹੈ ਜੀ।
ਬੱਚਾ ਮੇਲ ਕਾਫ ਆ?
ਹਾਂਜੀ ਹਾਂਜੀ।
ਜੀਅਰ ਜੱਪਾ ਓਕੇ ਆ?
ਓਕੇ ਜੀ, ਗਾਂ ਸੂਈ ਵੀ ਲੈਂਦੀ ਹੈ।
ਘਰੇ ਸੂਈ ਆ ਕਿ ਸੂਈ ਵੀ ਲੈਂਦੀ ਆ? ਠੀਕ ਹੈ, ਤੇ ਕਿੰਨਾ ਕੁ ਬੋਲਾ ਹਾਜ਼ਰ ਆ?
ਬੋਲਾ ਇਸ ਟਾਈਮ ਵੀਹ ਲੀਟਰ ਹੈ ਜੀ।
ਵੀਹ ਲੀਟਰ ਜਮਾ, ਦਸ ਲੀਟਰ ਟਾਈਮ ਦਾ ਹਾਜ਼ਰ ਆ।
ਹਾਜ਼ਰ ਹੈ ਜੀ, ਹਾਜ਼ਰ ਠੀਕ ਹੈ।
ਤੇ ਹੁਣ ਆਪਾਂ ਬੱਚਾ ਮੂਹਰੇ ਬੰਨਦਾ, ਪਸਮਾ ਚ ਆ ਚੁੱਕੀ ਹੈ ਜਮਾ।
ਹਾਂਜੀ ਹਾਂਜੀ।
ਚੋਣ ਚਾਣ ਇੱਕ ਨੰਬਰ ਆ?
ਚੋਣ ਚਾਣ ਇੱਕ ਨੰਬਰ ਹੈ ਜੀ।
ਕਿੰਨਾ ਅੰਦਾਜ਼ਾ ਦੁੱਧ ਪਾਉਣ ਦਾ ਇਸ ਤੋਂ ਆਪਾਂ ਨੂੰ?
ਦੁੱਧ ਪਲੂਣ ਨੇ ਦਿੱਤਾ ਜੀ ਤੇਤੀ ਚੌਂਤੀ ਲੀਟਰ, ਚਾਲੀ ਲੀਟਰ ਦੋ ਜੀ।
ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਪੈਂਤੀ ਤੋਂ ਬਾਹਰ ਵਾਲੀ ਹੈਗੀ ਆ।
ਗਰਮੀ ਤਾਂ ਹੈ ਹੀ ਗਰਮੀ ਵਾਲੀ ਜੀ, ਨਾ ਇਹ ਗਰਮੀ ਮੰਨੇ, ਚਾਲੀ ਦੋ ਜੀ।
ਠੀਕ ਆ, ਥੋੜਾ ਕ੍ਰਾਸ ਪੈਂਦਾ ਇਹ 'ਚ ਹਨਾ, ਗਰਮੀ ਵਾਲਾ ਤੋਹਫਾ ਹੀ ਹੈ ਜਮਾ।
ਹਾਂਜੀ ਹਾਂਜੀ।
ਤੇ ਭਾਅ ਯਾਰ ਇਹਦਾ ਕੀ ਹੋਊਗਾ?
ਪਾ ਫੋਨ ਤੇ ਕਰਾਂਗੇ ਜੀ ਸਾਰੀਆਂ ਦਾ।
ਜਾਇਜ਼ ਹੋਊਗਾ ਚੀਜ਼ ਦੇ ਹਿਸਾਬ ਨਾਲ?
ਹਾਂਜੀ ਹਾਂਜੀ ਹਾਂਜੀ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਦੂਜਾ ਸੂਆ, ਤਾਜੀ ਸੂਈ ਵੀ ਆ ਤੇ ਲੇਵਾ ਫਿੱਟ ਫਾਟ ਪੂਰਾ ਫਿਟਿੰਗ ਵਾਲਾ ਲੇਵਾ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਸੋਹਣੀਆਂ ਚੰਗੀਆਂ ਦਿਖਾਈ ਦੇਈ ਜਾਂਦੀਆਂ। ਵੀਹ ਲੀਟਰ ਬੋਲੇ ਦੀ ਸਟਾਰਟਿੰਗ ਆ, ਦਸ ਲੀਟਰ ਪਰ ਟਾਈਮ ਦਾ ਬੋਲਾ ਇਹਦੇ ਥੱਲੇ ਹਾਜ਼ਰ ਆ। ਬੱਚਾ ਮੇਲ ਕਾਫ ਆ, ਸੂਈ ਸਵਾਈ ਆ। ਸੋ ਧਾਰਾ ਵਗੈਰਾ ਇਹਦੀਆਂ ਓਕੇ ਆ ਜਮਾ ਹਨਾ। ਸੋ ਥਣ ਦੇਖੋ ਚਾਰੇ ਨਿਖੜਵੇਂ ਵਿੱਥੀ ਤੇ ਸਾਫ ਸੁਥਰੇ, ਤੇ ਕੱਦ ਬੈੱਡ ਬੈੜ ਦਾ ਫੁੱਲ ਜ਼ਿਆਦੇ ਆ।
ਹਾਂਜੀ ਹਾਂ। ਕੱਦ ਤਾਂ ਜੀ ਬਹੁਤ ਵੱਡਾ ਮੱਝਾਂ ਦਾ ਕੱਦ ਹੁੰਦਾ ਉਹਦਾ, ਕੱਦ ਕੱਦ ਦਾ ਅੰਦਾਜ਼ਾ ਲਾ ਲਈ।
ਠੀਕ ਹੈ, ਮੱਝਾਂ ਨਾਲ ਕੰਪੇਅਰ ਕਰਦੇ ਦੁੱਧ ਦੇ ਹਿਸਾਬ ਨਾਲ ਵੀ।
ਮੈਂ ਕਿਹਾ ਜੀ ਮੱਝਾਂ ਤੋਂ ਵੱਡਾ ਕੱਦ ਹੈ ਜੀ।
ਠੀਕ ਹੈ, ਅੱਗੇ ਆਪਾਂ ਗੱਲ ਕਰਦੇ ਆ ਦੋ ਨੰਬਰ ਬੈੜ ਦੀ। ਤੇ ਜਿਹੜੀ ਦੋ ਨੰਬਰ ਵੈੜ ਦੇਖੀ ਨੇ, ਕਿਵੇਂ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਇਹ ਕੱਲ੍ਹ ਸੂਈ ਹੈ ਜੀ।
ਬੱਚਾ ਕੀ ਆ?
ਬੱਸੀ ਹੈ ਜੀ।
ਬੱਚੀ ਪਿੱਛੇ, ਦੂਜਾ ਸੂਆ, ਕਿੰਨਾ ਬੋਲਾ ਹਾਜ਼ਰ ਆ?
ਬੋਲਾ ਇਹ ਥੱਲੇ ਵੀ ਮੰਨ ਲਓ ਸੋਲਾਂ ਸਤਾਰਾਂ ਲੀਟਰ ਹੈ ਜੀ ਇਸ ਟਾਈਮ।
ਅੰਦਾਜ਼ਾ ਕਿੰਨਾ ਕੁ ਪਾ ਦੂਗੇ?
ਅੰਦਾਜ਼ਾ ਪਾ ਦਿਓ ਜੀ ਤੀਹ ਬੱਤੀ ਲੀਟਰ।
ਮੰਨ ਕੇ ਚੱਲੀਏ ਪੱਚੀ ਤੋਂ ਤੀਹ ਦੇ ਵਿੱਚ ਗਰਮੀ ਹੋਈ ਤਾਂ ਵੀ ਚੱਲਣ ਵਾਲੀ ਹੈਗੀ ਐ ਨੇ।
ਹਾਂਜੀ ਹਾਂਜੀ ਹਾਂਜੀ, ਪਾਓ।
ਤੋਰੀ ਬਾਹਰ ਨੂੰ ਇਹਨੂੰ। ਸੋ ਦੂਜੇ ਨੰਬਰ ਤੇ ਚੋਣ ਚਵਾ ਧਾਰਾ ਧੂਰਾ ਓਕੇ ਆ?
ਹਾਂਜੀ ਹਾਂਜੀ, ਸਾਰਾ ਤਾਂ ਮਾਰ ਕੇ ਨਾ।
ਸੋ ਧਾਰਾ ਵਗੈਰਾ ਓਕੇ ਆ ਤੇ ਪੋਲੀ ਲੋਲੀ ਬਹੁਤ ਆ ਜਮਾ ਹਨਾ। ਤੇ ਲੇਵਾ ਜਮਾ ਨਿੰਬੂ ਵਾਂਗੂ ਝਾੜ ਦਿੰਦੀ ਹੂੰ ਮੈਨੂੰ ਲੱਗਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜਮਾ ਹੈ ਦੇਖੀ ਜਾਂਦੇ ਜੀ।
ਸੋ ਦੇਖੋ ਜਮਾ ਕਿਆ ਬਾਤ ਆ, ਤੇ ਜਵਾਨੀ ਚ ਵਹਿੜਾ, ਬੱਚਾ ਵੀ ਪਿੱਛੇ ਫੀਮੇਲ ਕਾਫ ਬੱਚੀ ਹੈ ਇਹਦੇ। ਤੇ ਬੌਲਾ ਇਸ ਵਕਤ ਕਿੰਨਾ ਦੱਸਿਆ ਆਪਾਂ?
ਵੀਹ ਲੀਟਰ ਜੀ ਇਸ ਟਾਈਮ।
ਹਾਜ਼ਰ ਆ ਜਮਾ ਦਸ ਲੀਟਰ ਪਰ ਟਾਈਮ ਦਾ, ਜੇਰ ਜਾਂ ਓਕੇ ਆ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਜਮਾ ਕਿਆ ਬਾਤ ਆ, ਸਾਫ ਸੁਥਰੀਆਂ, ਚੰਗੀ ਜਿੰਦ ਜਾਨ ਬਲੱਡ ਦੇ ਵਿੱਚ ਆ ਵੈੜ। ਦੂਜਾ ਸੂਆ ਜੈਨੂਅਨ ਸੂਈ ਸਵਾਈ, ਮਿਲਕ ਵੇਨ ਚੰਗੀ ਤੇ ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਚ। ਤੇ ਅੱਗੇ ਆਪਾਂ ਤੀਜਾ ਨੰਬਰ ਜਿਹੜੀ ਗੱਭਣ ਵੈੜ ਦੇਖੀ ਨੇ ਜੀ।
ਹਾਂਜੀ, ਇਹ ਦੂਜਾ ਸੂਆ ਸੂਣੀ ਹੈ ਜੀ।
ਦੂਜਾ ਸੂਆ ਤੇ ਇੱਕ ਇੱਕ ਦਿਨ ਬਾਕੀ ਹੈ ਇਹਦੇ, ਇੱਕ ਹਫਤਾ ਬਾਕੀ, ਦੂਜਾ ਸੂਆ ਸੂੰਦੀ ਆ ਤੇ ਫਿਟਿੰਗ ਵਾਲਾ ਹਵਾਨਾ ਜਮਾ ਹਨਾ।
ਇੱਕ ਹਫ਼ਤਾ ਬਾਕੀ ਹੈ ਜੀ। ਝੋਲੀ ਢਾਲੀ ਦੇਖੋ ਜੀ।
ਸੋ ਝੋਲੀ ਚੰਗੀ ਆ ਵੈੜ ਦੀ, ਇੱਕ ਹਫਤਾ ਬਾਕੀ ਪਿਆ।
ਆਹ ਦੇਖੋ।
ਤੇ ਅਨੁਮਾਨ ਆਪਾਂ ਨੂੰ ਕੀ ਹੈ ਇਹ ਤੋਂ ਦੁੱਧ ਵਾਲਾ ਜੀ?
ਦੁੱਧ ਇਹਨੇ ਮੈਂ ਮੰਨੂ ਬਈ ਤੀਹ ਤੇ ਬੱਤੀ ਲੀਟਰ ਦੇਣਾ ਜੀ। ਝੋਲੀ ਦੇਖੋ ਜੀ।
ਠੀਕ ਹੈ, ਝੋਲੀ ਵਗੈਰਾ ਸਾਫ ਸੁਥਰੀ, ਤੀਹ ਕਿਲੋ ਦੁੱਧ ਮੰਨ ਕੇ ਬੰਦਾ ਇਹਨੂੰ ਖਰੀਦਦਾਰੀ ਕਰ ਸਕਦਾ।
ਹਾਂਜੀ ਹਾਂਜੀ।
ਤੋਰਿਓ ਜੀ ਬਾਹਰ ਨੂੰ। ਸੋ ਤੀਜੇ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਜੈਨੂਅਨ ਮੇਰੇ ਹਿਸਾਬ ਨਾਲ ਦੰਦਾਂ 'ਚ ਹੋਊ ਵੀਰੇ ਵਹਿੜ ਇਹ,
ਨਹੀਂ ਦੇਖੀ ਨਹੀਂ ਬਈ ਆਪਾਂ।
ਪਰ ਬਈ ਸ਼ਕਲ ਬਾਡੀ ਢਾਂਚਾ ਦੇਖ ਕੇ ਲੱਗਦਾ ਵੀ ਚੌਗੀ ਸਿੱਗੀ ਹੋਊ ਹਨਾ।
ਹਾਂਜੀ ਹਾਂਜੀ, ਚੈੱਕ ਨਹੀਂ ਕਰੀ।
ਸੋ ਹੋਊ ਇੱਥੇ ਦੰਦ ਚੈੱਕ ਵੀਰ ਨੇ ਕੀਤੇ ਨਹੀਂ, ਪਰ ਇਹਦੀ ਬਾਡੀ ਬਣਤਰ ਦੱਸਦੀ ਆ ਤੇ ਵਹਿੜ ਸਾਫ ਸੁਥਰੀ ਜਮਾ ਕਬੂਤਰੀ ਵਰਗੀ ਵਹਿੜ ਆ, ਪੋਲੀ ਜਿਆਦੇ ਬਹੁਤ ਪਈ ਆ। ਤੀਹ ਦੇ ਆਟੇ ਗੜੇ ਦੁੱਧ ਪਾ ਦੂਗੀ ਤੇ ਜਿੰਦ ਜਾਨ ਵੱਡੀ ਵੱਡੀ ਸਾਈਜ਼ ਵਗੈਰਾ ਤੇ ਬਿਊਟੀ ਵਗੈਰਾ ਬਹੁਤ ਆ। ਤੇ ਬਾਕੀ ਹੱਡਾਂ ਪੈਰਾਂ ਦੀ ਦੇਖੋ ਬਿਲਕੁਲ ਮਜ਼ਬੂਤ ਆ, ਪੂਰੀ ਸਾਫ ਸੁਥਰੀ ਵਹਿੜ। ਦੂਜਾ ਸੂਆ ਸੂੰਦੇ ਆ, ਤੀਜੇ ਨੰਬਰ ਤੇ ਆ ਗਈ ਗੱਬਣ, ਇੱਕ ਹਫਤਾ ਸੂਣ ਚ ਬਾਕੀ। ਅੱਗੇ ਆਪਾਂ ਜਿਹੜੀ ਚਾਰ ਨੰਬਰ ਵਹਿੜ ਦੇਖਦੇ ਆਂ।
ਇਹ ਪਲੂਣ ਬੱਸੀ ਹੈ ਜੀ, ਮੂੰਹੋਂ ਦੋ ਦੰਦ ਹੈ ਜੀ।
ਪਲੂਣ ਮੂੰਹੋਂ ਦੋ ਦੰਦ, ਕੈ ਦਿਨ ਲੈਂਦੀ ਆ ਸੂਣ ਚ ਅਜੇ?
ਇਹ ਐ ਮੰਨੋ ਜੀ, ਇਹ ਛੇ ਦਿਨ ਪਏ ਆ ਜੀ।
ਛੇ ਦਿਨ ਇਹਦੇ ਸੂਣ ਚ। ਤੇ ਇਹਦੇ ਦਿਨ ਕਿਆ ਕੁ ਪਏ ਆ ਸੂਣ ਚ ਜੀ?
ਇਹ ਛੇ ਦਿਨ ਪਏ ਆ ਜੀ।
ਛੇ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ।
ਤੇ ਦੰਦੋਂ ਕਿਵੇਂ ਆ ਇਹ?
ਦੋ ਦੰਦ ਹੈ ਜੀ, ਮੂੰਹ ਪਿਓਰ ਦੋ ਦੰਦ ਜੀ, ਕੱਚੀ ਦੋ ਦੰਦ।
ਦੰਦੋਂ ਦੋ ਦੰਦ ਹਨਾ। ਤੇ ਅੰਦਾਜ਼ਾ ਆਪੇ ਤੋਂ ਕਿੰਨਾ ਗਲਾਸ ਹੈ ਦੁੱਧ ਕਿੰਨਾ ਪਾ ਦੂਗੀ ਇਹ?
ਅੰਦਾਜ਼ਾ ਜੀ ਮੰਨ ਲਓ ਸਤਾਈ ਅਠਾਈ ਲੀਟਰ ਮੰਨੋ ਜੀ।
ਤੋਰ ਦੇ ਇਹਨੂੰ। ਸਤਾਈ ਅਠਾਈ ਕਿਲੋ ਦੁੱਧ ਮੰਨ ਲਈਏ ਪਾ ਦੂ, ਮੂੰਹੋਂ ਦੋ ਦੰਦ ਹਨਾ।
ਹਾਂਜੀ, ਪਿਓਰ ਜੀ, ਪਿਓਰ ਕੱਚੀ ਦੋ ਦੰਦ ਜੀ।
ਸੋ ਜਮਾ ਜਿੰਦ ਜਾਨ ਬਰੀਡ ਵਾਲਾ ਬੱਚਾ ਹੀ ਆ ਤੇ ਹਵਾਨਾ ਪੂਰਾ ਫਿਟਿੰਗ ਵਾਲਾ ਜਮਾ, ਕਿਆ ਬਤਾ।
ਕੋਈ ਠੰਡੀ।
ਤੇ ਬਲੱਡ ਦੇ ਵਿੱਚ ਬੱਚੀ ਆ ਜਮਾ, ਮੂੰਹੋਂ ਦੋ ਦੰਦ ਤੇ ਲੈ ਜੂ ਹਜੇ ਹਫਤਾ ਸੂਣ ਚ।
ਹਾਂਜੀ ਹਾਂਜੀ।
ਚੌਥੇ ਨੰਬਰ ਤੇ ਆ ਗਈ ਪਲੂਣ ਬੱਚੀ, ਬੋਦੀ ਵਗੈਰਾ ਦੇਖੋ, ਜਾਤ ਪਾਤ ਬੱਚੀ ਦੀ ਬਹੁਤ ਅੱਖਰ ਬਹੁਤ ਚੰਗੇ ਆ ਤੇ ਸਲੀਨ ਦੇ ਕੱਪੜਿਆਂ ਕੋਈ ਚਮਕਦੀ ਪਈ ਆ ਜਮਾ, ਕਿਆ ਬਾਤਾਂ, ਪੂਰੀ ਸਾਫ ਸੁਥਰੀ, ਚੰਗਾ ਦੁੱਧ ਪਾ ਦੂਗੀ। ਜਿਹੜੇ ਵੀਰ ਨੇ ਬਰੀਡ ਦੇ ਕੰਮ ਕਰਨਾ, ਬਰੀਡਿੰਗ ਵਾਲੀ ਬੱਚੀ ਆ ਜਮਾ। ਪਲੂਣ ਪਹਿਲਾ ਸੂਆ ਫਿੱਟ ਫਾੜ, ਮੂੰਹੋਂ ਦੋ ਦੰਦ ਆ ਬਿਲਕੁਲ ਬੱਚਾ ਆ ਜੇ। ਤੇ ਅੱਗੇ ਆਪਾਂ ਪੰਜਵੇਂ ਨੰਬਰ ਜਿਹੜੀ ਦੇਖੀ ਜਾਂਦੇ ਆ ਜੀ,
ਹਾਂਜੀ, ਇਹ ਜਰਸੀ ਕ੍ਰਾਸ ਹੈ ਜੀ।
ਜਰਸੀ ਚ ਕ੍ਰਾਸ, ਸੂਆ ਕਿਹੜਾ ਸੂੰਦੀ ਆ ਜੀ?
ਹਾਂਜੀ ਹਾਂਜੀ। ਦੂਜੇ ਹੀ ਇਹ ਸੁੰਦੀ ਜੀ।
ਕੈ ਕੁ ਦਿਨ ਲੈਂਦੀ ਆ ਸੂਣ ਚ?
ਇਹਦੇ ਪਏ ਆ ਜੀ, ਇਹ ਨੌ ਦਿਨ ਪਏ ਆ ਜੀ।
ਨੌ ਦਿਨ ਬਾਕੀ, ਦੂਜਾ ਸੂਆ, ਕਿੰਨਾ ਦੁੱਧ ਮੰਨ ਕੇ ਲੈ ਸਕਦਾ ਆਪਾਂ ਇਹਨੂੰ?
ਇਹਦਾ ਮੰਨ ਲਓ ਵੀਹ ਤੇ ਬਾਈ ਲੀਟਰ ਮੰਨ ਲਓ ਜੀ।
ਠੀਕ ਹੈ, ਚੀਪਾ ਚੂਪਾ ਓਕੇ ਆ।
ਹਾਂਜੀ, ਓਕੇ ਹੈ ਜੀ।
ਠੀਕ ਹੈ, ਸੂਣ ਚ ਰਹਿ ਗਿਆ ਇੱਕ ਹਫਤਾ,
ਨਹੀਂ, ਵੱਧ ਨੌ ਦਸ ਦਿਨ ਪਏ ਆ ਜੀ।
ਨੌ ਦਸ ਦਿਨ ਬਾਕੀ ਸੂਣ ਚ, ਜਰਸੀ ਚ ਕ੍ਰਾਸ ਆ ਗਈ ਹਨਾ। ਤੇ ਹੈ ਮੰਨ ਕੇ ਚਲੋ ਮੱਝਾਂ ਨਾਲ ਦਾ ਦੁੱਧ ਪਾਉਣ ਵਾਲੀ ਜਮਾ ਫੈਂਟ।
ਅਠਾਰਾਂ ਕੁ ਲੀਟਰ ਦੁੱਧ ਦਿੱਤਾ ਬਾਈ ਇਹਦਾ ਪਹਿਲੇ ਸੂਏ।
ਠੀਕ ਹੈ, ਸੋ ਅਠਾਰਾਂ ਤੋਂ ਵੀਹ ਦੇ ਵਿੱਚ ਵਿੱਚ ਆਪਾਂ ਮੰਨ ਕੇ ਚੱਲਦੇ ਆ ਖਰੀਦ ਸਕਦੇ ਆ ਇਹਨੂੰ। ਤੇ ਦੂਜਾ ਸੂਆ ਸੂੰਦੀ ਆ, ਜਰਸੀ 'ਚ ਕ੍ਰਾਸ ਬੈੜ ਪੈਂਦੀ ਆ, ਥਣ ਲੇਵਾ ਬਿਲਕੁਲ ਮੱਝਾਂ ਵਰਗਾ ਸਾਫ ਸੁਥਰਾ ਤੇ ਰਾਜੀ ਪਲੀ ਵੀ ਜਿੰਦ ਜਾਨ ਵਾਲੀ ਵਹਿੜ ਆ। ਸੋ ਦੇਖੋ ਬੂਥੀ ਵਗੈਰਾ ਚੰਗੀ, ਇਹ ਤਾਂ ਆਪਾਂ ਜਰਸੀ ਦੇ ਬੱਚੇ ਵੀ ਚੰਗੇ ਲੈ ਸਕਦੇ ਆ। ਤੇ ਕੱਦ ਕਾਠ ਦੇ ਵਿੱਚ ਵਹਿੜ ਆ ਗਈ, ਸੂਆ ਦੂਜਾ ਸੂੰਦੀ ਆ। ਤੇ ਵੀਰੇ ਅੱਗੇ ਜਿਹੜੀ ਆਪਾਂ ਦੇਖੀ ਜਾਂਦੇ ਹੈਗੇ ਪੰਜਵੇਂ ਨੰਬਰ, ਛੇਵੇਂ ਨੰਬਰ ਤੇ ਹਨਾ, ਛੇਵੇਂ ਨੰਬਰ ਤੇ ਆ ਗਈ ਆਪਣੀ ਕ੍ਰਾਸ ਆ ਗਈ ਇਹ।
ਹਾਂਜੀ ਹਾਂਜੀ ਹਾਂਜੀ, ਕ੍ਰਾਸ ਹੈ ਜੀ।
ਸੂਈ ਸਵਾਈ ਕੈ ਕੁ ਦਿਨ ਹੋ ਗਏ ਸੂਈ ਨੂੰ?
ਹਾਂਜੀ, ਸੂਈ ਜੀ। ਇਹਨੂੰ ਹੋ ਗਿਆ ਜੀ ਅੱਠ ਤੇ ਨੌ ਦਿਨ ਜੀ।
ਅੱਠ ਤੇ ਨੌ ਦਿਨ। ਬੱਚਾ ਕੀ ਆ?
ਬੱਚਾ ਬੱਸਾ ਜੀ।
ਦੁੱਧ ਕਿੰਨਾ ਇਸ ਵਕਤ?
ਦੁੱਧ ਇਸ ਟਾਈਮ ਤੇਰਾਂ ਲੀਟਰ ਹੈ ਜੀ।
ਸਾਢੇ ਛੇ ਲੀਟਰ ਟਾਈਮ ਦਾ।
ਹਾਂਜੀ।
ਤੇ ਦੇ ਕਿੰਨਾ ਕੁ ਦਊਗੀ ਇਹ?
ਬਾਏ ਮੰਨੋ ਚੌਦਾਂ ਤੇ ਪੰਦਰਾਂ ਮੰਨੋ ਜੀ।
ਦੋ ਹੀ ਵਧੂਗੀ, ਜਿਉਂ ਅਠਾਰਾਂ ਵੀ ਕਹਿੰਦੇ ਦਿੰਦੀ ਨਹੀਂ ਇਹ।
ਹਾਂਜੀ। ਨਾ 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 ਜੀ, ਐਵੇਂ ਝੂਠ ਬੋਲੇ ਜੀ ਇਹ ਹਾਂਜੀ ਹਾਂਜੀ, ਰੇਟ ਜਾਇਜ਼ ਹੋਊ।
ਤੇ ਰੇਟ ਵਾਜਬ ਹੋਊ। ਤੋਰੇ ਵੀਰ ਬਾਹਰ ਨੂੰ ਇਹਨੂੰ। ਚੋਣ ਚ ਵਾ ਇੱਕ ਨੰਬਰ, ਦੂਜਾ ਸੂਆ ਸੂਈ ਸਵਾਈ, ਤੇਰਾਂ ਲੀਟਰ ਭਾਂਡੇ ਚ ਪਾਉਣ ਵਾਲਾ, ਤੇ ਸੇਵਾ ਕਰ ਲਾਂਗੇ ਪੰਦਰਾਂ ਦੇ ਦੂਗੀ ਹਨਾ।
ਹਾਂਜੀ ਹਾਂਜੀ, ਤੋਂ ਹਾਂਜੀ ਹਾਂਜੀ, ਬਸ ਚੌਦਾਂ ਤੇ ਪੰਦਰਾਂ ਮੰਨ ਕੇ ਲਵੇ ਜੀ, ਤੇਰਾਂ ਇਸ ਟਾਈਮ ਤਿਆਰ ਹੈ ਜੀ।
ਠੀਕ ਹੈ, ਸੋ ਵੀਰੋ ਜਮਾ ਜਾਇਜ਼ ਕਰਾ, ਤੇਰਾਂ ਥੱਲੇ ਤਿਆਰ ਆ, ਪੰਦਰਾਂ ਕੁ ਦੇ ਦੂਗੀ। ਨਾੜਾ ਵਗੈਰਾ ਸੋਹਣੀਆਂ ਤੇ ਕੱਦ ਕਾਠ ਬਹੁਤ ਆ, ਜਰਸੀ ਦੇ ਵਿੱਚ ਪੈਂਦੀ ਆ, ਕ੍ਰਾਸ ਲਾਲ ਰੰਗ ਦੀ ਹੈਗੀ ਇਹ, ਕ੍ਰਾਸ ਵੈੜ ਕਹਿ ਸਕਦੇ ਆਪਾਂ ਇਹਨੂੰ। ਲੇਵਾ ਲੂਵਾ ਸੋਹਣਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਸਹੀ ਢਾਈ ਤੋਂ ਤਿੰਨ ਵਜੇ ਦਾ ਟਾਈਮ ਹੈ ਇਸ ਵਕਤ, ਉਸ ਹਿਸਾਬ ਨਾਲ ਕਿਸ ਕਰ ਸਕਦੇ ਆ। ਬਸ ਠੀਕ ਆ ਬਾਈ ਜੀ, ਮੋੜ ਲਿਓ।
ਤੇ ਐਂਡ ਤੇ ਜਿਹੜੇ ਆਪਾਂ ਬੈਠ ਦੇਖੀ ਨੇ, ਆਪਣੀ ਆਏਗੀ ਸਾਹੀਵਾਲ ਕਿਸਮ ਜੀ 'ਚ, ਹਨਾ?
ਹਾਂਜੀ, ਇਹ ਸਾਹੀਵਾਲ ਹੈ ਜੀ।
ਠੀਕ ਹੈ, ਕਿਹੜਾ ਸੂਆ ਸੂੰਦੀ?
ਇਹ ਪਹਿਲਾਂ ਜੀ।
ਪਹਿਲਾ ਸੂਆ ਪਲੂਣ ਸੂੰਦੀ ਆ ਤੇ ਥੋੜ੍ਹਾ ਥੋੜ੍ਹਾ ਭਲਾ ਪਾਉਣ ਲੱਗ ਗਈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਇੱਕ ਦਿਨ ਕੱਢਦੀ ਆ ਜੀ?
ਇਹ ਮੈਨੂੰ ਹਫਤਾ ਪਿਆ ਜੀ ਜੀ।
ਇੱਕ ਹਫ਼ਤਾ ਬਾਕੀ। ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਐ ਮੰਨ ਲਓ ਵੀ ਬਾਰਾਂ ਕੁ ਲੀਟਰ ਦੇ ਦੂ।
ਜਾਇਜ਼ ਗੱਲ, ਬਾਰਾਂ ਤੇਰਾਂ।
ਹਾਂਜੀ ਹਾਂਜੀ ਹਾਂਜੀ, ਰੇਟ ਜਾਇਜ਼ ਹੋ ਜੀ, ਬਿਲਕੁਲ ਜਾਇਜ਼ ਜੀ।
ਤੇ ਰੇਟ ਵੀ ਫਿਰ ਬਾਰਾਂ ਤੇਰਾਂ ਵਾਲੀ ਹੋਊ ਇਹਦਾ। ਠੀਕ ਹੈ, ਤੋਰਾ ਤਾਰਾ ਓਕੇ ਆ?
ਹਾਂਜੀ ਹਾਂਜੀ, ਤੋਰ
ਤੋਰੀ ਵਾਰ ਨੂੰ। ਸੋ ਫਿਰ ਐਂਡ ਤੇ ਆਪਾਂ ਜਿਹੜੀ ਵੈੜ ਦਿਖਾਈ ਆ, ਸਾਹੀਵਾਲ ਚ ਪੈਂਦੀ ਆ, ਸਿੰਗਾਂ ਵਾਲੀ ਵੈੜ ਆ ਗਈ, ਬਾਰਾਂ ਤੇਰਾਂ ਕਿਲੋ ਦੁੱਧ ਪਾਉਣ ਵਾਲੀ, ਵਾਜਬ ਭਾਅ ਵਾਲੀ। ਸੋ ਮਾਲ ਆਪਣੇ ਕੋਲ ਸਾਰੇ, ਜੇ ਕਿਤੇ ਬਰੀਡ ਵਾਲੀ ਲੈਣੀ ਉਹ ਵੀ ਹੈਗੀ ਆ ਤੇ ਹਲਕੀ ਲੈਣੀ ਉਹ ਵੀ ਹੈਗੀ ਆ। ਸਾਰੇ ਭਾਂਤਾ ਮਾਲ ਦਿਖਾਤਾ ਆਪਾਂ ਤੁਹਾਨੂੰ, ਮੰਨ ਕੇ ਚਲੋ ਵੀ ਲੇਸ ਦੇ ਬੈਠ ਤੋਂ ਲੈ ਕੇ ਗੁੜ ਦੇ ਗੱਟੇ ਤੱਕ ਸਾਰਾ ਕੁਝ ਦਿਖਾਤਾ। ਨਿਰਖ ਪਰਖ ਤੁਸੀਂ ਆਪ ਕਰਨੀ ਆ। ਸੋ ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਸਾਹੀਵਾਲ ਤੇ ਐਚ ਐਫ ਤੇ ਵਿੱਚ ਆਪਾਂ ਦਿਖਾਤੀ ਆ ਕ੍ਰਾਸ ਬੈੜਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।